ਲਓ ਜੀ, ਪਹੁੰਚ ਗਏ ਜੀ ਆਪਾਂ ਪੋਲਟਰੀ ਫਾਰਮ ਤੇ ਖੜੇ ਨੇ ਸਾਡੇ ਜੀਜਾ ਜੀ। ਹਾਂਜੀ ਜੀਜਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ, ਦਿਨ ਦੁੱਗਣੀਆਂ ਰਾਤ ਚੌਗੁਣੀਆਂ ਤਰੱਕੀਆਂ ਬਖਸ਼ੇ ਜੀ। ਧੰਨ ਭਾਗ ਹੈ ਜੀ ਮੇਰੇ ਜਿਹੜੇ ਦਰਸ਼ਨ ਹੋ ਗਏ ਤੁਹਾਡੇ, ਧੰਨ ਭਾਗ ਆ ਸਾਡੇ ਜਿਹੜੇ ਦਰਸ਼ਨ ਹੋ ਗਏ ਤੁਹਾਡੇ। ਕਿੱਥੇ? ਕੰਮ ਦੇ ਉੱਪਰ। ਓ ਚਾਚਾ।
ਹਾਂਜੀ ਚਾਚਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਮੇਰਾ ਤਾਂ ਦਿਨ ਅੱਜ ਬਹੁਤ ਵਧੀਆ ਜਾ ਰਿਹਾ ਹੈ। ਅੱਜ ਪਵਿੱਤਰ ਰੂਹਾਂ ਦੇ ਦਰਸ਼ਨ ਹੋ ਗਏ।
ਹਾਂ।
ਹੋਰ ਕੀ।
ਡੇਲੀ ਹੁੰਦੇ ਆ ਰਹਿਣ।
ਹਾਂ, ਦਰਸ਼ਨ ਹੁੰਦੇ ਰਹਿਣ ਬਸ।
ਸਹੀ ਗੱਲ ਆ।
ਜਿੱਥੇ ਕਿਤੇ ਦਾਲ ਗਲਦੀ ਹੋਵੇ ਨਾ, ਜਦੋਂ ਮਿੱਤਰ ਪਿਆਰੇ ਮਿਲ ਜਾਣ, ਫਿਰ ਵੱਖ ਗੱਲ ਹੁੰਦੀ ਆ ਉਹ।
ਗੱਲ ਵੱਖ।
ਅਲੱਗੇ ਗੱਲਾਂ ਬਾਤਾਂ ਹੋ ਜਾਂਦੀਆਂ ਕਿ ਮਿੱਤਰੀ, ਜਿੱਥੇ ਵਿਚਾਰ ਮਿਲਦੇ ਹੋਣ ਨਾ, ਜਾਂ ਸ਼ਾਮ ਨੂੰ ਕੋਈ ਬੰਦਾ ਤੈਨੂੰ ਕਰੋਨਾ ਵਾਲਾ ਮਿਲਦਾ, ਫਿਰ ਤਾਂ ਜੱਫੀ ਪੈਣੇ ਵਾਲੀ ਗੱਲ ਹੋ ਜਾਂਦੀ ਨਾ।
ਮਿੱਤਰ ਪਿਆਰੇ ਨੂੰ ਹਾਲ ਮਰੀਜ਼ਾਂ ਦਾ ਕਹਿਣਾ।
ਐ ਮਿੱਤਰ ਪਿਆਰੇ ਨੂੰ ਹਾਲ ਮਰੀਜ਼ਾਂ ਦਾ ਕਹਿਣਾ, ਹਲਾਤੀ ਤੇਰੇ ਗਾਣੀ। ਇੱਕਣਾ ਗੱਲਬਾਤ ਆ ਫਿਰ ਪੂਰੀ। ਹੋਰ?
ਬਸ।
ਅੱਛਾ, ਉੱਧਰ ਜਾਇਆ ਅੱਜ, ਹੈਂ?
ਰੋਪੜ ਜਾ ਕੇ ਆਏ ਤੇ ਜੀ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਹੋਰ ਤੁਸੀਂ ਦੱਸੋ, ਕੰਮ ਕਿੱਦਾਂ ਚੱਲ ਰਿਹਾ ਜੀ?
ਉਹ ਹਿੱਲਦਾ ਏ, ਜ਼ੋਰ ਮਾਰੇ ਤੇ ਇੱਟਾਂ ਹਿੱਲਦੀਆਂ।
ਹਿੱਲਦਾ ਨਹੀਂ।
ਉਹ ਸੱਚੀ ਗੱਲ ਆ।
ਉਹ ਨਹੀਂ ਹਿੱਲਦਾ।
ਮੰਨ ਮੇਰੀ ਗੱਲ।
ਮਿੱਟੀ ਤਾਂ ਉਹਨਾਂ ਨੂੰ ਬੰਦ
ਉਹ ਮੰਨਦਾ ਨਹੀਂ ਹੈਗਾ ਉਹ। ਅਰੇ ਹਿੱਲਦੀ ਆ ਯਾਰ ਕੰਧ।
ਨਹੀਂ, ਹੁਣ ਉੱਥੇ ਤੈਂ ਕਰਨਾ ਕਿਆ? ਉੱਥੇ ਮਿੱਟੀ ਸਟਾ ਦੇ ਬਸ।
ਉਹ ਗੁਰੂ ਕਰਨਾ ਉੱਥੇ ਕੰਮ ਮੇਰਾ ਜਿਹੜਾ ਪਾਈਪ ਆ ਲੀਕ ਹੋਇਆ ਵਾ, ਉਹਦੀ ਭੰਨ ਤੋੜ ਕਰਨੀ ਹਲੇ ਇੱਕ। ਦੂਸਰਾ ਮਿਸਤਰੀ ਨਹੀਂ ਮੰਨਦਾ ਹਲ ਗੇਰਨੇ ਨੂੰ, ਕਹਿੰਦਾ 2 ਦਿਨ ਇਹਨੂੰ ਪੱਕਣ ਦੋ ਪਾਣੀ ਪੂਣੀ ਲਾ ਕੇ, ਫਿਰ ਕਹਿੰਦਾ ਇਹਦੇ 'ਚ ਬਾਹਰ ਮਿੱਟੀ ਗੇਰ ਕੇ ਪਾਣੀ ਪਾ ਦਾਂਗੇ ਵਿੱਚ।
ਅਜੇ ਕੱਲੇ ਚਣਾਈ ਹੋਈ ਸੀ।
ਕੱਲ੍ਹ ਚਣਾਈ ਹੋਈ ਹੈ ਨਾ।
ਇਹ ਫੇਰ ਤਾਂ ਹਜੇ ਪੱਕਣ ਤੋਂ ਵੀ।
ਪੜਦੀ ਆ।
ਹਾਂ, ਆਹੀ ਗੱਲ ਹੈ।
ਇਹ ਪੜਦੀ ਆ।
ਇੱਕ ਇੱਥੇ ਆਹ ਪਾਈਪ ਫੁੱਟ ਗਿਆ ਤਾਂ ਅਸੀਂ ਯਾਰ ਇਹਨੂੰ ਵੀ ਭਨਾਵਾਂ ਯਾਰ, ਇਹ ਤਾਂ ਦਿਨ ਪਰ ਦਿਨ ਰੋਜ਼ ਪੱਕੀ ਹੋ ਜਾਣਾ ਨਹੀਂ। ਇੱਥੇ ਯਾਰ ਪਾਈਪ ਨੂੰ ਇੰਨੀ ਹਿੰਮਤ ਕਰਕੇ ਅਸੀਂ ਕਰਿਆ, ਉਹ ਸਾਲਾ ਫੇਰ ਚੋਣ ਲੱਗ ਗਿਆ।
ਜਿਹੜਾ ਆਪਾਂ ਨੇ ਕਰਿਆ ਤਾਂ ਜੀ ਉਹ।
ਉਹ ਠੀਕ ਹੈ, ਗੁੱਡ ਐ। ਉਹ ਹੁਣ ਪਤਾ ਕੀ ਗੱਲ ਹੈ, ਜਿਹੜਾ ਆਪਾਂ ਨੇ ਉੱਥੇ ਕੰਮ ਕਰਿਆ ਤਾਂ ਉਹਦੇ ਵਿੱਚ, ਉਹਦੇ ਇੱਧਰ ਵੀ ਪੱਕੀ ਮਿੱਟੀ, ਇੱਧਰ ਵੀ ਪੱਕੀ ਮਿੱਟੀ, ਇੱਧਰ ਵੀ ਪੱਕੀ ਮਿੱਟੀ, ਇੱਧਰ ਵੀ ਪੱਕੀ ਮਿੱਟੀ। ਜੇ ਚੋਂਦਾ ਵੀ ਹੋਊਗਾ ਪਾਣੀ ਤਾਂ ਵਿੱਚੇ ਬੁੱਲ ਬੁੱਲ ਹੋ ਗਿਆ। ਇਹਦੇ ਇੱਧਰਲੇ ਪਾਸੇ ਤੇ ਤਾਂ ਉਹਦੇ ਚ ਨੂੰ ਤੁਰ ਪਿਆ ਤਾ ਪਾਣੀ ਕੱਚੀ ਮਿੱਟੀ ਕਰਕੇ, ਪਰਲੇ ਪਾਸੇ ਨੂੰ ਢਿੱਗਾਂ ਲੱਗ ਹੈਂ?
ਤੁਸੀਂ ਨੂਨ ਵਾਲਾ ਕੰਮ ਕਰਨਾ ਤਾਂ ਨਾਲ। ਨੂਨ ਵਾਲਾ।
ਲੂਣ?
ਨੂਨ ਪਾਉਣਾ ਤਾਂ ਵਿੱਚ ਉਹਦੇ ਸੀਮੈਂਟ ਦੇ। ਪਾਇਆ ਤਾਂ ਜੀ?
ਉਦਣ ਤਾਂ ਇੱਥੇ ਲੂਣ ਪਾਇਆ ਤਾ?
ਹਾਂ। ਕਿਉਂ?
ਪਤਾ ਨਹੀਂ ਬਾਈ, ਤੂੰ ਕਿਆ ਕਿਆ ਕਰੀ ਜਾਂਦਾ। ਤੂੰ ਕਰ ਜਾ ਫਿਰ, ਹੁਣ ਇੱਥੇ ਵੀ ਕਰ ਜਾ, ਹੋਰ ਕਿਆ ਕਰਨਾ?
ਗੱਲ ਹੋਰ ਆ ਨਾ।
ਹਾਂ।
ਜਿਹੜਾ ਪੱਕਾ ਮਿਸਤਰੀ ਬੰਦਾ, ਪੱਕਾ ਖਾਨਦਾਨੀ ਮਿਸਤਰੀ, ਉਹ ਪੈਂਚਰ ਪੱਕਾ ਲਾਉਂਦਾ।
ਹਾਂ, ਇਹਨੇ ਲਾਉਣਾ ਹੁਣ ਪੱਕਾ।
ਨਹੀਂ ਲਾ ਸਕਦਾ।
ਇਹਨੇ ਲਾਉਣਾ ਪੱਕਾ। ਇਹ ਆ ਛੱਜੂ ਰਾਮ ਦਾ ਮੁੰਡਾ।
ਛੱਜੂ ਰਾਮ।
ਨਾ, ਸੱਚੀ ਗੱਲ ਹੈ, ਇਹਦਾ ਬਾਪੂ ਮਿਸਤਰੀ ਦਾ, ਪੂਰਾ ਮਿਸਤਰੀ। ਨਾਲੇ ਸਰਟੀਫਿਕੇਟ ਬਣਿਆ ਵਾ ਉਹਦਾ ਪੂਰਾ ਪੂਰਾ ਐਨ।
10ਵੀਂ ਫਸਟ ਡਿਵੀਜ਼ਨ।
ਨਾਲੇ 10ਵੀਂ ਫਸਟ ਡਿਵੀਜ਼ਨ।
ਪੁਰਾਣੇ ਜ਼ਮਾਨੇ ਦੀ।
ਉਹਨੇ ਟਾਈਮ ਦੇ ਵਿੱਚ, ਪੁਰਾਣੇ ਜ਼ਮਾਨਿਆਂ ਦਾ ਫਸਟ ਡਿਵੀਜ਼ਨ 10ਵੀਂ, ਤੂੰ ਸੋਚਣ ਵਾਲੀ ਗੱਲ ਆ। 10 ਪੜ੍ਹਿਆ ਹੋਇਆ ਜਦ ਤਹਿਸੀਲਦਾਰ ਲੱਗਦਾ ਤਾ, ਤਹਿਸੀਲਦਾਰ ਬੜੇ ਬੜੇ ਤਕੜੇ।
ਤਹਿਸੀਲਦਾਰ ਲੱਗਦਾ। ਹਾਂ। ਕਰਨਾਟਕ ਫੇਰ ਦਿੱਲੀ ਸਾਈਕਲ 'ਤੇ ਜਾਂਦਾ ਤਾ।
ਆਹ ਲੈ ਦੇਖ ਲੈ, ਸਾਈਕਲ ਪਰ।
ਹਰਕੁਲੀਸ ਸਾਈਕਲ, ਕਰਨਾਟਕ ਫੇਰ ਦਿੱਲੀ, ਗੌਰ ਮਾਰਕੀਟ।
ਦੇਖ ਲੈ।
ਦਿੱਲੀ, ਮੇਰਾ ਬਾਪੂ।
ਸਾਈਕਲ ਪਰ।
ਸਾਈਕਲ ਪਰ।
ਹਰਕੁਲੀਸ ਸਾਈਕਲ ਦਾ।
ਇਦਾਂ ਫਿਰ ਗੱਲਬਾਤ ਦੇਖ ਲੈ।
ਇੱਥੇ ਚਮਕੌਰ ਜਾਣ ਨੂੰ ਕਹਿਣ, ਹਾਏ, ਇੰਨੀ ਦੂਰ ਜਾਉਂਗੇ?
ਹਾਂ, ਉਹ ਮੋਟਰਸਾਈਕਲ ਪਰ ਵੀ ਕਹੀ ਜਾਂਦੇ, ਇੰਨੀ ਦੂਰ।
ਦੇਖੋ, ਇੱਕ ਸੰਨ 71 ਦੀ ਗੱਲ ਆ, ਇੱਕ ਮਹੀਨਾ ਸੂਰਜ ਨਹੀਂ ਚੜ੍ਹਿਆ। ਦੇਖਿਆ ਇੱਕ ਮਹੀਨਾ?
ਸਾਨੂੰ ਤਾਂ ਪਤਾ, ਅਸੀਂ ਤਾਂ ਜੰਮੇ ਵੀ ਨਹੀਂ ਤੇ ਜਦ।
ਹਵਾ ਚਾਲ ਵਿੱਚ ਨਾ।
ਚਾਚੇ।
ਸਾਡਾ ਤਾਂ ਨਾਮੋ ਨਿਸ਼ਾਨ ਨਹੀਂ ਤਾਂ ਹੈਗਾ ਯਾਰ।
ਸਾਡਾ ਤਾਂ ਪਤਾ ਵੀ ਨਹੀਂ ਸੀ ਕੁੱਤੇ ਦੇ ਜਦ ਕਿ ਬਿੱਲੇ ਦੇ।
ਸਾਈਕਲ ਪਰ ਜਾਂਦਾ ਤਾ ਮਝੌਲੀ, ਮਝੌਲੀ, ਕਿਸਾਨ ਦੇ ਫੈਕਟਰੀ ਬਣੀ ਆ। ਮਝੌਲੀ, ਸਾਈਕਲ 'ਤੇ ਜਾਂਦਾ ਤਾ ਮਝੌਲੀ।
ਅੱਛਾ ਜੀ।
ਹਾਂ, ਛੱਜੂ ਰਾਮ ਠੇਕੇਦਾਰ ਤਾ।
ਹਾਂ, ਦੇਖ ਲੈ ਹੁਣ ਤੂੰ ਹੋਰ ਦੱਸ। ਇੱਕ ਛੱਜੂ ਰਾਮ ਠੇਕੇਦਾਰ ਤਾ ਕਿ ਛੱਜੂ ਰਾਮ ਮਿਸਤਰੀ ਤਾ?
ਦੇ ਮੁੱਠੇ ਮੁੱਠੇ ਬਣਾਉਂਦਾ ਤਾ। ਮਝੌਲੀ।
ਹਾਂ, ਇਹ ਗੱਲਾਂ ਬਾਤਾਂ ਦੇਖ ਲੈ ਫਿਰ ਬਾਈ, ਮੈਂ ਆਪਣੇ ਕਿਤੇ ਛੋਟੇ ਮੋਟੇ ਬੰਦਿਆਂ ਗੱਲ ਥੋੜੋ ਉਹ ਗੱਲਬਾਤ, ਐਨ ਸਿਰੇ ਵਾਲੇ ਬੰਦੇ ਰੱਖੀ ਦੇ ਆਪਾਂ। ਇਹਨਾਂ ਦਾ ਖਾਨਦਾਨੀ ਰਿਕਾਰਡ ਦੇਖ ਕੇ ਰੱਖਿਆ ਮਿਸਤਰੀ, ਉਹੀ ਥੋੜੋ।
ਉਹੀ
ਇਹ ਲੱਲੂ ਪੰਜੀ ਨੇ ਦਿਹਾੜੀਆਂ ਲਾਈਆਂ ਚਾਰ, ਚੱਕ ਕੇ ਕਾਂਡੀ ਹੋ ਗਿਆ ਤਿਆਰ। ਹੈਂ?
ਸਰਟੀਫਿਕੇਟ ਲੋਹਾਰ ਦਾ ਵੀ ਦਿਖਾ ਦੂੰ, ਤਰਖਾਣ ਦਾ ਵੀ ਦਿਖਾ ਦੂੰਗਾ। ਦੋ।
ਹਾਂ, ਦੇ ਤਾਂ ਕਿ ਤਾਂ ਇਹ ਤਕੜੇ ਮਿਸਤਰੀਆਂ ਗੱਲ ਆ ਜਿਨ੍ਹਾਂ ਦਾ ਰਿਕਾਰਡ ਬੋਲਦਾ, ਰਿਕਾਰਡ।
ਹਾਂ।
ਵੀ ਉੱਪਰ ਤੱਕ ਐਨ।
ਲੈਵਲ ਉੱਚਾ।
ਦਿੱਲੀ ਲੈਵਲ ਨਾ, ਨਾਲੇ ਬਾਹਰਲੇ ਮੁਲਕ ਕਿਹੜੇ, ਕਿੱਥੇ ਕਿੱਥੇ ਜਾ ਕੇ ਆਇਆ ਤਾ?
ਦੁਬਈ।
ਦੁਬਈ 'ਚ ਵੀ ਮਿਸਤਰੀ ਬਣਾ ਕਰਕੇ ਆਇਆ, ਬਿਲਡਿੰਗਾਂ ਨਾਲ ਦੇਖਦੇ ਖੜ ਖੜ ਕੇ ਮਿਸਤਰੀ ਨੂੰ ਸਾਡੇ ਨੂੰ।
ਫੇਰ ਤਾਂ ਉਹ ਗੱਲ ਹੋ ਗਈ, ਉੱਚੀਆਂ ਨੇ ਗੱਲਾਂ ਤੇਰੇ ਯਾਰ ਦੀਆਂ।
ਹਾਂ, ਫੇਰ ਗੱਲਾਂ ਉੱਚੀ। ਘੈਂਟ ਮਿਸਤਰੀ, ਕਿਆ ਨਾਂ ਦੱਸੀ?
1.5 ਦਿਨ ਵਿੱਚ ਬਿੱਲਾ ਲਿਪਿਆ, 1.5 ਦਿਨ ਬਿੱਲਾ ਕਹਿੰਦੇ ਆ, 1.5 ਦਿਨ ਵਿੱਚ ਬਿੱਲਾ ਲਿਪਿਆ।
ਨਹੀਂ ਦੱਸੀ, ਘੈਂਟ ਮਿਸਤਰੀ ਕਹਿੰਦੇ ਤੈਨੂੰ, ਕਿਆ ਕਹਿੰਦੇ?
ਹਾਂ, ਮੈਨੂੰ ਘੈਂਟ ਕਹਿੰਦੇ ਆ ਮਿਸਤਰੀ ਨੂੰ।
ਬਸ ਐਵੇਂ ਹੀ ਥੋੜੋ ਹੈ।
ਗੱਲ ਪੱਕੀ ਹੈ ਜੀ, ਜੇ ਮੰਨ ਗਏ ਤੇਰੀ ਤਾਂ ਗੱਲਾਂ ਉੱਚੀਆਂ ਨੇ।
ਸਰਦਾਰ ਜੀ, ਵਿਸ਼ਵਕਰਮਾ ਮੰਦਰ ਦਾ ਨੀਂਹ ਪੱਥਰ ਕਿਹਨੇ ਰੱਖਿਆ?
ਵਿਸ਼ਵਕਰਮਾ ਮੰਦਰ ਰੋਪੜ ਵਾਲਾ ਨੀਂਹ ਪੱਥਰ, ਉਧਰ ਦੇਖ, ਆਹ ਦੇਖ।
ਬੈਠਾ ਮੈਂ। ਮੇਰਾ ਮਾਮਾ ਸੇਵਾ ਲੀਡਰ ਤਾ, ਥੱਲੇ ਚੇਅਰਮੈਨ ਤਾ।
ਦੇਖ ਲੈ।
ਕਾਂਗਰਸ ਲੀਡਰ ਤਾ।
ਹਾਂ।
ਮੈਂ ਵੀ ਕਾਂਗਰਸ ਲੀਡਰ ਤਾ।
ਹਾਂ।
ਹੁਣ ਮੈਂ ਆਮ ਪਾਰਟੀ ਦਾ ਰਲ ਗਿਆ, 15 ਸਾਲ ਹੋ ਗਏ।
ਹੁਣ ਆਮ ਪਾਰਟੀ ਰਲ ਗਏ। ਚਲੋ।
ਬਹੁਤ ਅਫਸੋਸ ਮਨਾਇਆ ਇਹਨੇ ਦਿੱਲੀ 'ਚ ਹਾਰਨੇ ਦਾ, ਪਰ ਕਹਿੰਦਾ ਚੱਲ ਕੋਈ ਗੱਲ ਨਹੀਂ, ਦੋ ਭਲਵਾਨ ਕਹਿੰਦਾ ਢਲ ਝੁਲਦੇ ਆ, ਕਹਿੰਦਾ ਇੱਕ ਦਿਨ ਤਾਂ ਢਹਿਣਾ ਹੁੰਦਾ।
ਢਹਿਣਾ ਹੀ ਹੁੰਦਾ।
ਕੋਈ ਗੱਲ ਨਹੀਂ।
ਕੋਈ ਗੱਲ ਨਹੀਂ, ਫੇਰ ਜਿੱਤ ਜੂੰਗਾ ਕਹਿੰਦਾ ਹੈ।
ਡੂਮ ਸ਼ੇਰੀ ਜਾ ਕੇ ਸਾਡੀਆਂ ਫੋਟੋ ਦੇਖੀ।
ਆ ਲੈ।
ਸਾਹਿਬ ਨੇ ਪੁੱਛਿਆ।
ਹਾਂ, ਇਹ ਗੱਲ ਪਟਿਆਲੇ।
ਪਟਿਆਲੇ ਕਹਿੰਦਾ, ਪਟਿਆਲੇ।
ਕਿਆ ਬਾਤ ਹੈ।
ਭਗਵੰਤ ਮਾਨ ਆਇਆ ਤਾ ਪਟਿਆਲੇ।
ਵਾਕਈ ਸਹੀ ਗੱਲ ਹੈ। ਇਦਾਂ ਹੈ।
ਮੁਕਤਸਰ।
ਬਈ ਆਪਾਂ ਗੱਲ ਸੁਣ ਲੈ, ਆਪਾਂ ਕੱਚਾ ਕੰਮ ਨਹੀਂ ਕਰਦੇ ਕਦੇ, ਪੂਰਾ ਰਿਕਾਰਡ ਚੈੱਕ ਕਰਿਆ ਆਪਾਂ ਪਹਿਲਾਂ ਮਿਸਤਰੀ ਦਾ।
ਫੇਰ ਲਾਇਆ।
ਤਾਂ ਮੈਂ ਕਿਹਾ ਯਾਰ ਗਲਤ ਕੰਮ ਹੋ ਨਹੀਂ ਸਕਦਾ, ਪਰ ਉਹ ਕਿਤੇ ਕਿਤੇ ਮਾੜਾ ਜਿਹਾ ਖਾ ਪੀ ਕੇ ਗਲਤ ਕਰ ਜਾਂਦਾ ਕੰਮ, ਜਾਣੀ ਨਹੀਂ ਉਦਾਂ ਨਹੀਂ। ਉਹ ਨਹੀਂ, ਹਾਂ, ਉਹ ਫਿਰ ਕਹਿੰਦਾ ਮੈਂ ਤਾਂ ਸੋਫੀ ਕੰਮ ਕਰਾਇਆ ਕਰੋ ਜਿਹੜਾ ਕਰਾਉਣਾ। ਹਾਂ, ਕਰੋਨਾ ਦੇ ਬਾਅਦ ਵਿੱਚ ਮੈਨੂੰ ਕਹਿੰਦਾ ਫਿਰ
ਮੈਂ ਤਾਂ ਸਾਰਿਆਂ ਨੂੰ ਸ਼ਰਾਬੀ ਹੋ ਰਹਿੰਦਾ।
ਸ਼ਰਾਬੀ ਪਤਾ, ਸ਼ਰਾਬੀ ਨੇ ਪਰੌਂਠੀ ਗਾਲ ਮਿਲਿਆ ਨਾ, ਉਹਨੇ ਸਿੱਧਾ ਗੋਲ ਕਰਤਾ ਸ਼ਰਾਬੀ ਨੂੰ, ਜਿਹਨੂੰ ਸ਼ਰਾਬੀ ਸਮਝਦੇ।
ਹਾਂ।
ਹਾਕੀ ਇੰਡੀਆ ਦੀ।
ਗੋਲ, ਹਾਕੀ, ਹਾਕੀ ਵੀ ਖੇਲਿਆ, ਕਬੱਡੀ।
ਸਟੇਡੀਅਮ 'ਚ, ਸਮਰਾਲੇ ਸਟੇਡੀਅਮ ਨਾ ਸੈਣੀ ਸਾਹਿਬ ਦਾ, ਭੁੱਲਰ ਐਸਪੀ ਦਾ, ਹੁਣ ਡੀਜੀਪੀ ਬਣ ਗਿਆ ਭੁੱਲਰ। ਪੀਲੀਆਂ ਜਾਕਟਾਂ ਵਾਲੇ ਦੋ ਬਰਾਬਰ ਬਰਾਬਰ ਹੋ ਗਏ। ਮੈਂ ਉੱਥੇ ਹੀ ਤਾ, ਭੁਪਿੰਦਰ ਗਿੱਲ ਰਾਏ ਸਾਹਿਬ ਵੀ ਹੈਗਾ ਤਾ ਉੱਥੇ। ਮੈਂ ਉੱਥੇ ਹੀ ਬੈਠਾ ਤਾ। ਬਰਾਬਰ ਬਰਾਬਰ ਹੋ ਗਏ, ਪੀਲੀਆਂ ਜਾਕਟਾਂ ਵਾਲੇ, ਲਾਲ ਜਾਕਟਾਂ ਵਾਲੇ। ਬਾ ਫਿਰ ਬਰਾਬਰ ਕਿਆ ਕਰੇ, ਪੀਲੀਆਂ ਜਾਕਟਾਂ ਵਾਲੇ ਇੱਕ ਮਾਰਿਆ, ਪਰੌਂਠੀ ਗਾਲ ਮਿਲਿਆ, ਸਿੱਧਾ ਗੋਲ ਠੋਕਤਾ, ਇੱਕ ਬਾਲ ਤੇ ਜਿੱਤ ਗਏ ਪੀਲੀਆਂ ਜਾਕਟਾਂ ਵਾਲੇ।
ਐਕਣਾ ਹੀ ਹੁੰਦਾ।
ਹਾਂ, ਪੀਲੀਆਂ ਜਾਕਟਾਂ ਵਾਲੇ ਜਿੱਤ ਗਏ।
ਐਵੇਂ ਨਹੀਂ ਗੱਲਾਂ, ਉੱਚੀਆਂ ਨੇ ਗੱਲਾਂ ਤੇਰੇ ਯਾਰ ਦੀਆਂ।
ਸਭ ਕੁਝ ਦੇਖ ਕੇ ਰੱਖਿਆ ਹੋਇਆ ਹੈ ਭਾਈ।
ਜੇਲ੍ਹ ਕੋਲ ਆ ਸਟੇਡੀਅਮ।
ਜੇਲ੍ਹ ਦੇ ਕੋਲ ਸਟੇਡੀਅਮ, ਹਾਕੀ ਸਟੇਡੀਅਮ।
ਹੈਗਾ।
ਉਹਨੂੰ ਹਾਕਸ ਕਹਿੰਦੇ, ਹਾਕਸ ਸਟੇਡੀਅਮ।
ਹਾਕਸ।
ਉਹ ਸਾਲਾ ਭੁਪਿੰਦਰ ਗਿੱਲ ਵੀ ਆਇਆ ਤਾ।
ਭੁਪਿੰਦਰ ਗਿੱਲ ਨੂੰ ਪੁੱਛਿਆ ਹੀ ਚਾਹੇ ਜਾ ਕੇ ਗਾਉਣੇ ਵਾਲੇ ਨੂੰ ਸਿੱਧਾ ਵੀ ਇਹ ਆਇਆ ਵਾ ਤਾਂ ਕਿ ਨਹੀਂ ਆਇਆ ਵਾ ਤਾਂ।
ਰਾਏ ਸਾਹਿਬ ਆਇਆ ਵਾ ਤਾਂ, ਐਮਐਲਏ।
ਐਮਐਲਏ ਰਾਏ ਸਾਹਿਬ।
ਪੁੱਛ ਲਈ।
ਹੁਣ ਤਾਂ ਚੰਗਾ ਬਣਾਤਾ ਜੀ ਗਰਾਊਂਡ ਉਹ।
ਹਾਂ, ਹਾਂ।
ਹੁਣ ਤਾਂ ਚੰਗਾ ਬਣਿਆ ਹੋਇਆ, ਬਹੁਤ ਵਧੀਆ ਗਰਾਊਂਡ ਬਣਾਤਾ, ਘਾਹ ਘੂਹ ਲਾ ਕੇ ਐਨ।
25 ਕਿੱਲੇ ਪੰਚਾਇਤ ਦੇ ਆ, 25 ਕਿੱਲੇ। ਪੰਚਾਇਤ ਜਮਾ ਜਗ੍ਹਾ।
ਹਾਂ, ਲੈ ਦੇਖ ਲਾ ਹੁਣ ਤੂੰ। ਹਾਂ, ਇਹ ਗੱਲ।
ਮਤਲਬ ਜਿਹੜਾ ਗਰਾਊਂਡ ਹੈ ਫਿਰ ਉਹ ਪੰਚਾਇਤ ਦਾ ਹੀ ਹੈ।
ਬਈ ਮੈਂ ਕਹਿ ਨਹੀਂ ਸਕਦਾ, ਮਿਸਤਰੀ ਕਹਿ ਰਿਹਾ ਹੁਣ, ਇਹਨੂੰ ਪਤਾ ਹੋਣਾ ਭਾਈ, ਇਹ ਬਹੁਤ ਰਿਹਾ ਉੱਧਰ।
ਇਹ ਨਹੀਂ ਸਾਨੂੰ ਪਤਾ ਵੀ ਉਹਨਾਂ ਨੇ ਮੁੱਲ ਲਈ ਹੈ, ਨਹੀਂ ਲਈ। ਨਹੀਂ, 25 ਕਿੱਲੇ ਪੰਚਾਇਤ ਦੇ, 20-25 ਕਿੱਲੇ।
ਅੱਛਾ।
ਹਾਂ, ਚੰਨੀ ਸਰਪੰਚ ਨਾ ਪਿਛਲੇ ਪਾਸੇ।
ਹਾਂ।
ਚਾਚੇ, ਤੂੰ ਕਿਆ ਮੱਥੇ ਪਰ ਹੱਥ ਰੱਖ ਕੇ ਬਹਿ ਗਿਆ, ਸੋਚਣ ਨੂੰ ਪੈ ਗਿਆ?
ਸੁਣ ਰਹੇ ਹਾਂ ਬਾਈ ਦੀਆਂ।
ਹਾਂ। ਫੜ ਰਿਹਾ ਇਹ, ਡੂੰਘੀਆਂ ਗੱਲਾਂ ਨੇ।
ਉਹ ਸਰੇ ਕਰ ਰਿਹਾ ਗੱਲਬਾਤ।
ਹੈਂ, ਸਰੇ ਯਾਰ।
ਐਂਡ ਐਵੇਂ ਥੋੜੋ ਹੈ।
ਗੱਲ ਠੀਕ ਆ ਜੀ।
ਜਿਹੜੀ ਇੰਡੀਆ ਦੀ ਹਾਕੀ ਨਾ ਖਾਲਸਾ ਸਕੂਲ ਚ ਖੇਡਦੇ ਸੀ ਪਹਿਲਾਂ। ਸਰਦਾਰ ਜੀ, ਜਿਹੜਾ ਸ਼ਰਾਬੀ ਕਹਿੰਦੇ ਉਹਨੂੰ, ਸ਼ਰਾਬੀ ਸੈਣੀ ਸਾਹਿਬ ਦਾ ਉਹ। ਸਿਆਸੀ ਕਲੋਨੀ ਆ। ਪਰੌਂਠੀ ਮਿਲਿਆ, ਸਿੱਧਾ ਗੋਲ ਠੋਕ ਦਿੰਦਾ ਤਾ।
ਏਦਾਂ ਸਿੱਧਾ ਹੀ ਡਾਇਰੈਕਟ ਹੀ।
ਹਾਂ।
ਹਾਂ, ਇਹ ਗੱਲਾਂ ਬਾਤਾਂ ਬਈ, ਬਹੁਤ ਤਕੜੀਆਂ ਗੱਲਾਂ ਇਹਦੀਆਂ, ਸਹੀ ਗੱਲ ਆ ਬਈ। ਕਬੱਡੀ ਖੇਲਦਾ ਰਿਹਾ ਇਹ।
ਸਪੋਰਟਸ ਖੇਲਿਆ ਹੋਇਆ।
ਹਾਂ, ਸਪੋਰਟਸ ਖੇਲਦਾ, ਤਾਂ ਹੀ ਪਤਾ ਉਹਨੂੰ।
ਕਬੱਡੀ ਫੇਰ ਕਿਹਨਾਂ ਨਾਲ, ਬਾਈ ਐਂਡਰਾਂ ਨਾਲ?
ਨਾ, ਨਾ, ਇੱਥੇ ਸਾਡੇ ਪਿੰਡ ਦੀ ਭਲਵਾਨਾਂ ਦੀ ਟੀਮ ਹੁੰਦੀ ਸੀ ਇੱਕ, ਕਬੱਡੀ ਦੀ ਟੀਮ ਹੁੰਦੀ ਸੀ, ਪੁਰਾਣੀਆਂ ਗੱਲਾਂ।
ਜਿਹੜਾ ਦਲਵਾਰਾ ਭਲਵਾਨ ਤਾ ਨਾ, ਫੌਜੀ ਦਾ, ਅਸੀਂ ਬਾਹਰ ਠੰਡੇ ਚਲੇ ਗਏ, ਉਹ ਵੀ ਐਸਡੀਓ।
ਆਹ ਲੈ ਸੁਣ ਲੈ।
ਹਾਂ। ਬਾਹਰ ਠੰਡੇ ਛਿੰਝ ਪੈਂਦੀ ਸੀ। ਮੈਂ ਵੀ ਘੁਲਿਆ ਤਾ, ਇਹ ਝੰਡੀ ਲੈ ਆਇਆ ਤਾ ਚੱਕ ਕੇ।
ਆਹ ਲੈ ਹੋਰ ਦੱਸ, ਸਾਡੇ ਪਿੰਡ ਦਾ ਬੰਦਾ ਝੰਡੀ।
ਦਲਵਾਰਾ।
ਦਲਵਾਰਾ ਸਿੰਘ।
ਬੇਲੇ ਸੂਏ ਵਿੱਚ ਘੁਲੇ, ਇਹ ਝੰਡੀ ਲੈ ਆਇਆ ਤਾ, ਮੈਂ ਵੀ ਘੁਲਿਆ ਤਾ।
ਆਏ ਆ ਭਾਈ ਗੱਲਾਂ।
ਜਾਂ ਪਤਾ ਸੜਕ ਨਹੀਂ, ਕੱਚੀ ਸੜਕ ਹੁੰਦੀ ਸੀ ਜਦ। ਸੂਏ ਵਿੱਚ ਛਿੰਝ ਹੁੰਦੀ ਸੀ ਜਦ।
ਬਾਈ ਚਾਚਾ ਜੀ, ਇਹ ਹੁਣ ਮੈਨੂੰ ਲੱਗਦਾ, ਹਾਂ, ਚੱਲੀਏ ਫਿਰ ਆਪਾਂ।
ਹਾਂ, ਚਲੋ।
ਘਰ ਨੂੰ ਵੀ ਹੋ ਕੇ ਜਾਣਾ ਹੈ, ਭੈਣਾਂ ਨੂੰ ਵੀ ਮਿਲ ਕੇ ਚੱਲਦੇ ਆਂ। ਤੇ ਹੋਰ ਦੱਸੋ ਜੀ, ਠੀਕ ਠਾਕ ਹੈ ਜੀ?
ਬਸ ਐਨ ਵਧੀਆ, ਓਕੇ ਦੀ ਰਿਪੋਰਟ।
ਬਸ ਰਹਿ ਗਿਆ ਥੋੜਾ ਬਹੁਤਾ ਹੀ ਨਾ, ਉਹ ਠੀਕ ਆ, ਐਨ ਓਕੇ ਆ। ਤੇ ਉਹਦਾ ਹੁਣ ਮੈਂ ਕੱਲ੍ਹ ਨੂੰ ਦੇਖਦਾ ਜੇ ਫ੍ਰੀ ਹੋਇਆ, ਅੱਜ ਤਾਂ ਸ਼ਾਇਦ ਇੱਟ ਆਉਣੀ ਆ ਹੁਣ।
ਅੱਛਾ।
ਤੇ ਉਹਦਾ ਉਹ ਲੈ ਕੇ ਆਉਣਾ, ਜਨਮ ਸਰਟੀਫਿਕੇਟ, ਉਹ ਦਰਜ ਕਰਾ ਕੇ ਲੈ ਕੇ ਆਉਣਾ ਉਹਨੂੰ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਉਹ ਵੀ ਕਰ ਲੈਣਾ ਹੁਣ ਕੰਮ।
ਹਾਂ, ਫੇਰ ਟਾਈਮ ਪਈ ਜਾਂਦਾ ਗਾਹਾਂ ਗਾਹਾਂ ਹੀ।
ਤੇ ਇਹ ਜਾਲੀ ਜੂਲੀ ਹੁਣ?
ਜਾਲੀ ਜੂਲੀ ਤਾਂ ਮੈਂ ਕੱਲ੍ਹ ਪਤਾ ਕਰਕੇ ਆਇਆ ਤਾ। ਉਹ ਉਹਨੇ ਬਣਾਇਆ ਤਾ 3.5 ਲੱਖ ਰੁਪਏ ਦਾ ਸਾਰਾ ਹੀ ਪ੍ਰੋਜੈਕਟ।
ਟੋਟਲ ਕੰਪਲੀਟ ਕਰਕੇ ਦੇਣਾ ਜੀ?
ਕੰਪਲੀਟ ਕਰਕੇ ਦੇ ਦੂੰਗਾ।
ਅੰਦਰ ਵਾਲਾ ਵੀ ਕੰਮ?
ਭਾਂਡੇ ਭੁੰਡੇ, ਅਲਮ ਗਲਮ ਸਾਰਾ ਕੁਝ ਲਾ ਕੇ। ਇੱਕ ਬਿਜਲੀ ਦਾ ਕੰਮ ਕਹਿੰਦੇ ਤੁਸੀਂ ਆਪ ਕਰਾਉਣਾ, ਜੀਹਤੋਂ ਵੀ ਕਰਾਉਣਾ।
ਠੀਕ ਆ।
ਹਾਂ।
ਵੀ ਬਾਕੀ ਲੋਹੇ ਦਾ ਕੰਮ ਆ ਜੋ ਮੇਰਾ ਸਾਰਾ ਹੀ।
ਹਾਂ।
ਚਲੋ, ਕਿੱਥੇ ਦਾ ਬੰਦਾ ਜੀ?
ਬੰਦਾ ਕੁਰਾਲੀ ਦੇ ਤੇ।
ਅੱਛਾ, ਕੁਰਾਲੀ ਦੇ ਤੇ, ਠੀਕ ਆ, ਠੀਕ ਆ।
ਮੇਰੇ ਬਾਪੂ ਨੇ ਨਾ 40 ਸਾਲ ਕੰਮ ਕਰਿਆ ਮਨਸੂਬਾ ਜ਼ਿਮੀਂਦਾਰਾਂ ਦਾ, ਖੁਰਪਾ ਦਾਤੀ, ਮੈਂ ਵੀ ਸਭ ਕੁਝ ਜਾਣਦਾ ਬਣਾਉਣ, ਖੁਰਪਾ ਦਾਤੀ।
ਅੱਛਾ।
ਹਾਂ, ਸਭ ਕੁਝ ਬਣਾਉਣ ਜਾਣਦਾ ਮੈਂ।
ਦੇਖ ਤੂੰ ਦੱਸ ਹੁਣ ਕਿਆ ਕਸਰ ਕਿੱਥੇ ਰਹਿ ਗਈ?
ਕੋਈ ਨਹੀਂ ਰਹਿੰਦੀ ਜੀ।
ਸਾਰੇ ਕੰਮ A to Z ਆਉਂਦੇ ਬੰਦੇ ਨੂੰ।
ਫਿਰ ਤਾਂ ਹੀ ਕਹਿੰਦੇ ਉੱਚੀਆਂ ਨੇ ਗੱਲਾਂ ਤੇਰੇ ਯਾਰ ਦੀਆਂ ਜੀ। ਇਹ ਤਾਂ ਫਿਰ ਤੁਸੀਂ ਬਾਈ ਨੂੰ ਦੇਖ ਕੇ।
ਜਿਹੜਾ ਜ਼ਿਮੀਂਦਾਰ ਵਾਲਾ ਗੋਲ ਬੈਂਕ, ਉਹ ਸਾਡਾ ਬਣਾਇਆ ਵਾ।
ਆਹ ਦੇਖ ਲੈ।
ਸਾਡਾ ਬਣਾਇਆ ਵਾ।
ਗੋਲ ਬੈਂਕ ਰੋਪੜ ਵਾਲਾ ਜ਼ਿਮੀਂਦਾਰਾਂ ਵਾਲਾ।
ਫੇਸ ਲਾਉਂਦਾ, ਫੇਸ ਚੁਣਾਈ ਚੰਡੀਗੜ੍ਹ ਤੇ ਆਉਂਦਾ ਤਾ।
ਹਾਂ।
ਜਿਹੜਾ ਲਾਲ ਚੰਦ ਠੇਕੇਦਾਰ ਤਾ, ਬਿਸ਼ਨ ਦਾ ਲਾਲ ਠੇਕੇਦਾਰ, ਛੱਜੂ ਰਾਮ ਠੇਕੇਦਾਰ ਤਾ, ਬੜੀ ਹਵੇਲੀ ਦਾ, ਪੇਟੀ ਪੇ ਕੰਮ ਦਾ।
ਹਾਂ, ਉੱਥੇ ਚੱਲਿਆ ਕੰਮ ਉਹ ਗੋਲ ਬੈਂਕ ਵਾਲਾ।
ਹਾਂ, ਹਸਪਤਾਲ ਵੀ ਉਹਨੇ ਬਣਾਇਆ ਤਾ।
ਜਦੋਂ ਨਾ ਉਹ ਤੇ ਨਾ, ਤੇਰੇ ਨਾਲ ਕਿਆ ਆਪਣੇ ਹੁਣ ਤੇ ਆਪਾਂ 40 ਕੁ ਸਾਲ ਪਿੱਛੇ ਚਲੇ ਜਾਈਏ, ਜਦ ਪੜ੍ਹੇ ਲਿਖੇ ਲੋਕ ਘੱਟ ਤੇ, ਬੈਂਕ ਦਾ ਨਾਂ ਨਹੀਂ ਤਾਂ ਗੋਲ ਬੈਂਕ ਕਿਹਾ ਕਰਦੇ ਤੇ।
ਤੈਂ ਜਿਹੜੀ ਰੇਮਨ ਸਰਕਸ
ਅੱਛਾ।
ਉਹਦੇ 'ਚ ਜ਼ਿਆਦਾਤਰ ਜ਼ਿਮੀਂਦਾਰਾਂ ਨੂੰ ਕਰਜ਼ਾ ਮਿਲਣਾ, ਲੈਣਾ ਦੇਣਾ, ਐਕਣਾ ਕਰਕੇ ਗੋਲ ਬੈਂਕ ਕਰਕੇ ਮਸ਼ਹੂਰ ਤਾਂ ਬਣਾਇਆ ਹੋਇਆ ਬਾਈ ਉਹਨੇ।
ਅਸੀਂ ਉਹ ਬਣਾਇਆ ਤਾ।
ਅੱਛਾ ਚਾਚੇ, ਉਮਰ ਕਿੰਨੀ ਹੋਊਗੀ ਬੰਦੇ ਦੀ, ਦੱਸੋ ਮੈਨੂੰ ਆਈਡੀਆ।
ਉਮਰ ਹੋਊਗੀ 75।
ਹੋ ਗਈ, ਮੁੱਛ ਖੜੀ ਕਰ।
ਠੀਕ ਹੈ। ਹਾਂ ਨਾ, ਸਹੀ ਗੱਲ ਆ, 70। ਚੁੱਪ, ਕਿਹਨੂੰ ਕਹਿੰਦਾ ਚੁੱਪ? ਓ ਰੱਬਾ।
ਚਲੋ ਜੀ, ਚੱਲੀਏ ਚਾਚੇ ਫਿਰ, ਮੁੰਡੇ ਨੂੰ ਵੀ ਛੁੱਟੀ ਹੋਣੀ ਹੈ 1-1:30 ਵਜੇ। ਚਲੋ, ਹੋਰ ਠੀਕ ਠਾਕ ਹੈ ਜੀ? ਚਲੋ ਦਿਓ ਜੀ। ਨਹੀਂ, ਧੰਨਵਾਦ। ਹਾਂਜੀ।
ਹੋਰ ਨਹੀਂ?
ਹਾਂਜੀ।
ਜਿਹੜਾ ਕੰਗ ਆ, ਗੁਜਮੋਹਨ ਕੰਗ।
ਹਾਂਜੀ।
ਗੋਰਾ ਕਾਲਾ ਤਿੰਨ ਭਰਾ ਏ ਉਹ।
ਅੱਛਾ।
ਜਿਹੜਾ ਹਰਸੀ ਸੇਠ ਆ, ਇੰਦੌਰ, ਅਮਰੀਕ ਸਿੰਘ ਸੇਠ, ਨਰਮ ਨਿਵਾਸ ਦੇਖ ਲਈ, ਰੈਨੋ ਬਣਾਇਆ ਵਾ, ਲਿਖਿਆ ਵਾ ਅੰਗਰੇਜ਼ੀ ਪੰਜਾਬੀ ਚ, ਨਰਮ ਨਿਵਾਸ।
ਅੱਛਾ।
ਇੰਦੌਰ ਵਾਲੇ। ਗਿਆਨੀ ਜ਼ੈਲ ਸਿੰਘ ਪਤਾ, ਇੰਦੌਰ ਚ ਹੈਗਾ ਤਾ ਗਿਆਨੀ ਜ਼ੈਲ ਸਿੰਘ। ਪਤਾ ਪੁੱਛ ਲਈ ਗਿਆਨੀ ਜ਼ੈਲ ਸਿੰਘ ਕਿਆ ਹੁੰਦਾ।
ਓਹੋ।
ਪੰਜਾਬ ਦਾ ਹੋਮ ਮਿਨਿਸਟਰ, ਰਾਸ਼ਟਰਪਤੀ।
ਕਿਆ ਬਾਤ ਹੈ। ਚਲੋ ਠੀਕ ਹੈ ਜੀ, ਫਿਰ ਤੁਸੀਂ ਵੀ ਜਾਣਾ? ਹਾਂ, ਮੈਂ ਵੀ। ਆਜੋ, ਆਓ ਚੱਲੀਏ। ਚਲੋ ਜੀ, ਮਿਲਦੇ ਹਾਂ ਹੁਣ ਜਾ ਕੇ ਆਪਾਂ ਤੁਹਾਨੂੰ ਭੈਣ ਨਾਲ ਕੋਲੇ ਜੀ। ਜੀ, ਇੱਟ ਸਾਡੀ ਪਹੁੰਚ ਗਈ ਆ ਜੀ। ਤੇ ਮੈਂ ਭੈਣ ਕੋਲ ਗਏ ਤੇ ਭੈਣ ਕੋਲ ਵਿਚਾਰੀ ਕੋਲ ਬੈਠਣ ਦਾ ਵੀ ਟਾਈਮ ਨਹੀਂ, ਤੇ ਬਾਈ ਇਹਨਾਂ ਨੇ ਫੋਨ ਕਰਤਾ, ਕਹਿੰਦਾ ਬਾਈ ਛੇਤੀ ਆ ਜਾਓ ਯਾਰ, ਵੀ ਸਾਡੇ ਕੋਲ ਵੀ ਟਾਈਮ ਘੱਟ ਆ ਵੀ ਤੁਸੀਂ, ਤੇ ਤਾਂ ਕਰਕੇ ਹੀ ਮੈਨੂੰ ਘਰ ਨੂੰ ਛੇਤੀ ਭੱਜਣਾ ਪੈ ਗਿਆ। ਲਓ ਜੀ, ਇੱਟ ਪਹੁੰਚ ਗਈ ਆ ਤੇ ਬਾਈ ਇਹਨਾਂ ਨੇ ਸਾਡੇ ਨਾਲ ਕੀਤਾ ਤਾ ਜਿਹੜਾ ਟਾਈਮ ਦਾ ਵਾਅਦਾ, ਉਹ ਵਾਅਦਾ ਹੋ ਗਿਆ ਜੀ ਪੂਰਾ।
ਖੜ ਜਾ, ਖੜ ਜਾ, ਕੋਈ ਨਹੀਂ। ਹਾਂ, ਟਾਇਰ ਵੀ ਊਂ ਵੀ ਰੋਡ ਵੀ ਆ। ਖਿੱਚ ਕੇ ਜਾਣ ਦਾ ਬਾਈ। ਲੈ ਬਈ, ਇੱਟ ਤਾਂ ਦਬੀ ਨਹੀਂ ਇੱਟ। ਹਾਂ, ਟਾਇਰ ਨਹੀਂ। ਹਾਂ, ਮੈਨੂੰ ਪਤਾ ਕਿਆ ਤਾ ਵੀ ਇੱਟ ਨਾ ਦਬ ਜਵੇ। ਲੈ, ਐਨ ਮਜ਼ਬੂਤ ਇੱਟ ਆ, ਐਨ ਓਕੇ ਆ ਕੰਮ। ਐਨ ਹੋ ਗਈ ਢਿੰਬਰੀ ਟਾਈਟ। ਬਸ। ਦੇਖੀਂ ਵੀਰੇ, ਹੱਥ ਬਚਾ ਕੇ। ਲਾਤੀ, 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 ਲਾਤੀ। ਐਨ ਹੋ ਗਿਆ ਓਕੇ ਕੰਮ, ਦਬੀ ਨਹੀਂ ਨਾ ਇੱਟ।
ਓ ਯਾਰ, ਕਿੱਥੇ ਦਬ ਜੂ ਇਹ?
ਮੈਨੂੰ ਤਾਂ ਐਂ ਹੁੰਦਾ ਵੀ ਦਬ ਨਾ ਜਾਵੇ। ਜਿਹੜੇ ਹਿਸਾਬ ਨਾਲ ਟਰੈਕਟਰ ਲੱਗ ਗਿਆ ਤਾ ਨਾ ਸਲਿੱਪ ਜੇ ਮਾਰਨ, ਮੈਂ ਕਿਹਾ ਲੈ ਵੀ ਹੁਣ ਕਦੇ ਇੱਟ ਵੀ ਨਾ ਪੱਟ ਦੇਵੇ।
ਮੈਂ ਤਾਂ ਹੀ ਅਸੀਂ ਵਿਹਲਾ ਕਰਿਆ ਏ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਤਾਂ ਬੋਲਦੇ ਤੂੰ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ ਪੁੱਤ, ਵਧੀਆ, ਮਹਾਰਾਜ ਤੁਹਾਨੂੰ ਤੰਦਰੁਸਤੀ ਦੇਵੇ। ਮਸਾਂ ਸਹਾਇਤਾ ਆਈ ਹੈ ਜੀ ਜੰਗਲਾ ਬਣਾਉਣ ਦੀ। ਬਣਾ ਦਈਏ, ਮਨਿੰਦਰ ਸਾਡਾ ਬਹੁਤ ਕੀਮਤੀ ਹੈ।
ਹੁਣ ਦੂਏ ਦਾ ਵੀ ਨਹੀਂ ਪਤਾ, ਉਹਨੇ ਕਿਹੋ ਜਿਹਾ ਨਿਕਲਣਾ।
ਉਹਦਾ ਵੀ ਨਹੀਂ ਪਤਾ।
ਵੀ ਚਲੋ।
ਹਾਂ, ਉਹ ਤੇ ਉੱਪਰ ਦੀ ਹੋਣਾ।
ਉੱਪਰ ਦੀ ਹੋਣਾ, ਕੁਛ ਨਹੀਂ ਪਤਾ। ਨਾ, ਨਾ, ਜਮਾ ਹੀ ਨਹੀਂ ਬੀਬੀ। ਨਾ, ਇਹ ਤਾਂ ਪਤਾ ਵੀ ਨਹੀਂ ਲੱਗਿਆ ਇੱਟ ਨੂੰ। ਲੈ, ਐਨ ਮਜ਼ਬੂਤ ਆ ਕੰਮ। ਤੁਸੀਂ ਨਾ ਇੱਕ ਮਾੜਾ ਐਂ ਕਿ ਦੇਖ ਲਓ ਵੀ ਰਸਤਾ ਜਿਹਾ ਛੱਡ ਦਿਓ ਕੱਟੀ ਵਾਸਤੇ। ਨਹੀਂ, ਅੰਦਰ ਬੰਨ੍ਹਣੀ ਨਹੀਂ ਕੱਟੀ।
ਆਹ ਤਾਂ ਰਹਿ ਜਾਣਾ ਵੀਰੇ ਆਹ ਦੇ ਵਿੱਚ।
ਹਾਂ, ਉਹ ਵੀ ਉਧਰ ਨੂੰ ਕਹਿਣਾ ਬਾਈ ਵੱਲ ਨੂੰ।
ਇੱਥੇ ਲਾਣਾ ਆਪਾਂ ਨੇ।
ਗਾਹਾਂ ਕਰ ਲਓ ਬੇਸ਼ੱਕ, ਸਾਨੂੰ ਕੋਈ
ਚਾਹੇ ਇੱਧਰ ਨੂੰ ਲੈ, ਮਗਰ ਨੂੰ ਲਓ।
ਹਾਂ, ਤਿੰਨ ਤਿੰਨ ਇੱਟਾਂ ਦਾ ਲੱਗਣਾ? ਤਿੰਨ ਤਿੰਨ ਦਾ?
ਇਹ 750 ਇੱਟ ਹੋ ਜਾਣੀ ਆ ਵੀਰੇ, 25 ਦਾ ਉੱਚਾ।
ਸਾਢੇ?
750 ਇੱਟ ਹੋ ਜਾਣੀ 25 ਦਾ ਉੱਚਾ ਕਰਕੇ।
ਅੱਛਾ, ਆਪਾਂ ਨੇ ਕਿ 3000 ਇੱਟ ਆ। ਹਾਂ। ਇੱਟ ਠੀਕ ਹੈ ਨਾ, ਵਧੀਆ ਨਾ? ਹਾਂ, ਜੰਗਲਾ ਬਣਾਉਣਾ ਆਪਾਂ ਨੇ।
ਉੱਧਰ ਹੋ ਜਾਣੀ, 1400 ਇੱਧਰ ਹੋ ਜਾਣੀ ਹੈ ਜੀ।
2800 ਹੋ ਗਈ।
100, 200 ਆਪਣੇ ਉੱਪਰ ਰੱਖ ਦੇਣੀ ਜਿਹੜੀ ਰਹਿੰਦੀ ਹੈ।
ਠੀਕ ਆ। ਹੁਣ ਕੱਟੀ ਕਿੱਥੇ ਵਾੜੂੰਗਾ ਤੂੰ? ਕੱਟੀ?
ਉਹ ਲੰਘ ਜਾਣੀ ਯਾਰ, ਜਹਾਜ਼ ਆ ਉਹ। ਕੱਟੀ ਲੰਘ ਜਾਣੀ। ਆ ਦੇ, ਆ ਜਗ੍ਹਾ ਵਿੱਚ ਰਹਿ ਜਾਣੀ ਆ।
ਚਲੋ ਗਾਹਾਂ ਕਰਾ ਲੈ।
ਇਹ ਵੀ ਸਾਨੂੰ ਕੋਈ ਫਰਕ ਨਹੀਂ।
ਅੱਛਾ। ਫੇਰ ਐ ਨਾ ਬੀਬੀ, ਤੁਸੀਂ ਆਪਣੇ ਉਹ ਨਾ ਕਰੋ, ਕੱਟੀ ਬਾਰੇ ਤੇ ਗੱਲ ਕਰਦਾ ਮੈਂ।
ਕੱਟੀ ਨੇ ਲੰਘ ਜਾਣਾ, ਇੱਕ ਦਰਵਾਜ਼ਾ ਰਖਾ ਤਾ। ਮੈਂ ਤਾਂ ਕਹਿੰਦੀ ਗਾਹਾਂ ਹੋਰ ਕਰਾ ਲੈ ਭਾਈ ਇੱਟ, ਮੈਨੂੰ ਤਾਂ ਕੋਈ
ਅੱਛਾ, ਗੱਭੇ ਨਿਕਲੂਗੀ, ਗੱਭੇ ਨਿਕਲੂਗੀ, ਹੈਂ। ਚੱਲ ਬੀਬੀ, ਚਾਹ ਤਾਂ ਬਣਾ ਲਾ। ਹਾਂ, ਚਾਹ ਬਣਾ ਲਾ, ਚਾਹ ਬਣਾ ਲਾ। ਠੀਕ ਆ। ਤੁਹਾਡਾ ਪਿੰਡ ਕਿਹੜਾ ਬਾਈ? ਬਸੀ ਓ ਆ? ਹਾਂ, ਤੁਸੀਂ ਮੋਰਿੰਡੇ ਤੋਂ ਆ? ਅੱਛਾ, ਇਹਨਾਂ ਕੋਲ ਪੱਕੇ ਲੱਗੇ ਹੋਣੇ ਬਾਈ ਇਹਨਾਂ ਕੋਲ।
ਮੈਂ ਤਾਂ ਡਰਾਈਵਰੀ ਕਰਦਾ ਵੀਰ, ਇਹਨਾਂ ਦੇ ਲੇਬਰਿੰਗ ਕਰਦਾ ਪਿੱਛੇ।
ਨਾ ਚੱਲ ਕੋਈ ਨਹੀਂ ਵੀਰੇ, ਮਿਹਨਤ ਦਾ ਕੋਈ ਡਰ ਥੋੜੀ ਆ।
7 ਦਾ ਲਾ, 7 ਦਾ। ਆ ਲੈ, ਮੈਂ ਲਾ ਰਿਹਾ। ਚਾਰ ਵਾਲੇ ਲਾ ਲਾ।
ਦਿਹਾੜੀ ਨੂੰ ਬਾਈ ਸੋਹਣੇ ਗੇੜੇ ਲਾ ਲੈਂਦੇ ਹੋਣੇ ਆ ਤਾਂ ਤੁਸੀਂ। ਦੋ ਤਿੰਨ ਗੇੜੇ ਲੱਗ ਜਾਂਦੇ ਆ।
ਮੇਰੇ ਦੋ ਤਿੰਨ ਸਾਡੇ ਚੱਕਰ ਹੀ ਲੰਬੇ ਆ, ਕਿਆ ਕਰੀਏ।
ਉੱਚਾ ਕਿੰਨਾ ਲਾਣਾ ਇਹ?
ਦੋ ਮਸਾਂ ਲੱਗਦੇ ਆ।
ਨੇੜੇ ਤੇੜੇ ਹੋਵੇ ਫੇਰ ਲੱਗ ਜਾਂਦੇ ਹਨਾ?
ਫੇਰ ਲੱਗ ਜਾਂਦੇ ਆ।
ਫੇਰ ਲੱਗ ਜਾਂਦੇ। ਭਰਾਉਣ ਵਾਲੀ ਲੇਬਰ ਲੈਦੀ ਆ, ਤਾਰਨ ਵਾਲੀ ਲੈਦੀ ਆ?
ਆ ਵੀਰੇ, ਵਿੱਚੇ ਆ ਅਸੀਂ, ਹਾਂ, ਦੋਵੇਂ ਭਾਈ ਡਰਾਈਵਰ ਆ ਅਸੀਂ।
ਅੱਛਾ, ਤੁਸੀਂ ਦੋਵੇਂ ਡਰਾਈਵਰ ਆ, ਤਾਰਨ ਵਾਲੇ ਵੀ ਆ। ਅੱਛਾ, ਠੀਕ ਆ।
ਬੰਦਾ ਨਹੀਂ ਨਾ ਮਿਲਦਾ ਨਾਲ ਪੱਕਾ ਕੋਈ ਚੱਲਣੇ ਵਾਲਾ।
ਹਾਂ।
ਜਿਹੜਾ ਆਪਣੇ ਘਰ ਦੇ ਬੰਦਿਆਂ ਨੇ ਚੱਲਣਾ ਨਾਲ, ਉਹ ਘਰ ਦਾ ਹੀ ਆ।
4 ਵਜੇ ਆਣਾ ਪੈਂਦਾ ਜੀ, 5 ਵਜੇ।
ਰਾਤ ਨੂੰ ਕੋਈ ਵੀਰੇ।
ਇੱਕ ਚੱਕਰ ਤਾਂ ਤਾਰਿਆ ਅਸੀਂ ਖੈੜ ਦਾ।
ਅੱਛਾ, ਸਵੇਰੇ?
ਅਸੀਂ ਪੂਰੇ ਦੇ 6 ਵਜੇ ਘਰ ਤੇ ਟਰੈਕਟਰ ਭਰ ਕੇ ਨਾ ਘਰੇ ਲੈ ਜਾਂਦੇ ਆ।
ਅੱਛਾ।
ਇੱਟ ਦਬਦੀ ਨਹੀਂ ਹੈਗੀ, ਮਜ਼ਬੂਤ ਲਾਈ ਹੋਈ ਆ।
ਇਹ ਇੱਟ ਜਿਹੜੀ ਆ ਤੁਸੀਂ ਭੱਠੇ ਪਰ ਤੇ ਲੈ ਕੇ ਆਏ, ਇਹ ਸਾਡੇ ਪਿੰਡ ਦੇ ਬੰਦੇ ਆ।
ਅੱਛਾ ਜੀ।
ਹਾਂ, ਗੱਗੂ ਨਹੀਂ।
ਸਰਦਾਰ ਜੀ।
ਹਾਂ, ਇਹ ਹੁਣ ਇੱਥੇ ਪਹਿਲਾਂ ਮਾਣੇ ਮਾਜਰੇ ਰਹਿੰਦੇ ਸੀ, ਹੁਣ ਵੇਚ ਕੇ ਖੈੜ ਰਹਿੰਦੇ ਆ। ਇੱਥੇ ਇਹਨਾਂ ਦੀ ਜਗ੍ਹਾ ਤੀ, ਖੇਲੇ ਆਂ ਅਸੀਂ ਇਕੱਠੇ ਹੀ।
ਅੱਛਾ ਜੀ।
ਬਹੁਤ ਖੇਲੇ ਆਂ ਅਸੀਂ ਤਾਂ। ਚਲੋ ਜੀ, ਆ ਗਈ ਇੱਟ ਪਰਮਾਤਮਾ ਦਾ ਸ਼ੁਕਰਾਨੇ ਦੇ ਨਾਲ। ਤੇ ਇਹ ਵੀ ਭਰਾਵਾ ਹਾਲੇ ਅਸੀਂ ਟਾਈਮ ਕੱਢ ਦੇਣਾ ਤਾ, ਮੇਰਾ ਮੁੰਡਾ ਉੱਪਰ ਤੇ ਗਿਰ ਗਿਆ। ਕਾਫੀ ਖੁਆਇਸ਼ਾਂ ਤੀਆਂ ਵੀ ਚਲੋ ਹੁਣ ਵੀ ਆਹ ਕਰ ਲਈਏ, ਆਹ ਕਰ ਲਈਏ, ਪਰ ਪਹਿਲਾਂ ਮਾਤਾ ਕਹਿੰਦੀ ਵੀ ਪੁੱਤ ਸਾਰਾ ਕੁਝ ਬਾਅਦ ਚ ਹੋ ਜੂ, ਪਹਿਲਾਂ ਹੁਣ ਤੂੰ ਜੰਗਲਾ ਪਵਾ ਲਾ।
750 ਇੱਟ ਹੋ ਜਾਣੀ ਆ ਮੇਰੀ ਇਹ। 750 ਉਧਰ ਬਾਹਰ ਦੇਣੀ ਆਪਾਂ ਨੇ।
1400 ਹੋ ਗਈ ਫਿਰ।
1500 ਹੋ ਗਈ।
ਫਿਰ ਮੈਂ ਐਂ ਕਹਿ ਰਿਹਾ ਵੀ 1450 ਤੇਰੀ ਹੋ ਜਾਣੀ, 1400 ਮੇਰੀ ਹੋ ਜਾਣੀ ਆ। 100-200 ਇੱਟ ਉੱਪਰ ਰੱਖ ਦਾਂਗੇ ਜੇ 25 ਦਾ।
ਤੈਂ 6 ਦਾ ਲਾਇਆ ਇਹ?
7 ਦਾ ਉਹ, 7 ਦਾ ਹੀ ਉਹਨੂੰ ਕਹਿ ਰਿਹਾ ਮੈਂ। ਤੈਂ 5 ਦਾ ਲਾਇਆ, ਦੋ ਘੋੜੀਆਂ ਹੋਰ ਲਾ ਲਾ, ਚਾਰ ਮੂਹਰੇ ਨੂੰ ਲਾ ਲਾ। 100-200 ਇੱਟ ਰਹਿ ਗਈ ਜਿਹੜੀ ਆਪਣੇ ਸਫਾਈ ਦਾ ਕਰ ਦੇਣਾ 25 ਦਾ।
ਚਲੋ ਜੀ, ਮਿਲਦੇ ਹਾਂ ਆਪਾਂ ਹੁਣ ਤੁਹਾਨੂੰ ਬਾਅਦ ਵਿੱਚ ਜੀ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਇੱਟਾਂ ਰਖਾਉਣ ਲੱਗੇ ਪਏ ਆਂ ਜੀ ਅੱਜ।
ਹਾਂ। ਇਹ ਜਿਹੜੀ ਇੱਟ ਆਉਣ ਲੱਗੀ ਆ ਨਾ ਮਨਿੰਦਰ, ਤੈਨੂੰ ਪਤਾ ਕਾਹਤੇ ਆਉਣ ਲੱਗੀ ਆ? ਕਾਹਤੇ ਆਈ ਆ?
ਜੰਗਲਾ ਬਣਾਉਣਾ ਆਪਾਂ।
ਇਹ ਕਾਹਤੇ ਬਣਾਉਣਾ ਤੈਨੂੰ ਐ ਪਤਾ ਹੈ?
ਮੈਨੂੰ ਪਤਾ, ਮੇਰੇ ਕਰਕੇ।
ਤੇਰੇ ਕਰਕੇ ਕਾਹਤੇ?
ਮੈਂ ਗਿਰ ਗਿਆ ਤੇ।
ਹਾਂ, ਤੂੰ ਗਿਰ ਗਿਆ ਤਾਂ ਤਾਂ ਬਣਾਉਣਾ ਹੈ ਵੀ ਹੁਣ ਜਿਹੜਾ ਤੇਰਾ ਛੋਟਾ ਕਾਕਾ ਭਾਈ ਆ, ਕਿਤੇ ਉਹ ਵੀ ਨਾ ਗਿਰ ਜਵੇ, ਹਨਾ? ਤਾਂ ਕਰਕੇ ਲੱਗੇ ਹੋਏ ਆ ਬਣਾਉਣ। ਤੇ ਹਾਂ, ਮੈਂ ਅੱਜ ਨੰਬਰ ਪਲੇਟਾਂ ਲਵਾ ਕੇ ਲੈ ਕੇ ਆਇਆ, ਦੇਖ ਇੱਧਰ ਵੀ।
ਨਵੀਆਂ?
ਹਾਂ, ਨਵੀਆਂ ਲਵਾ ਕੇ ਲੈ ਕੇ ਆਇਆ, ਟੁੱਟ ਗਈ ਤੀ। ਤੇ ਮੇਰੀ ਗੱਲ ਸੁਣ, ਆ ਫੜ ਕੈਮਰਾ, ਤੇ ਬਾਈ ਇਹਨਾਂ ਨੂੰ ਆਪਾਂ ਦੇ ਦਈਏ ਪੈਸੇ। ਥੋੜ੍ਹੇ ਪੈਸੇ ਆਪਾਂ ਨੇ ਬਾਈ ਇਹਨਾਂ ਨੂੰ ਕਰਤੇ ਗੂਗਲ ਪੇ, ਤੇ ਥੋੜ੍ਹੇ ਆਪਾਂ ਦੇ ਦਈਏ ਕੈਸ਼।
ਹੈਗਾ ਜੀ 1000।
ਬਾਈ ਇਹਨਾਂ ਨੂੰ ਜਾਣੀ ਕਿ ਆਪਾਂ ਨੇ 10,000, 10,500 ਰੁਪਇਆ ਕੈਸ਼, ਹਜ਼ਾਰ ਬਾਈ ਨੂੰ ਆਪਾਂ ਨੇ ਗੂਗਲ ਪੇ ਕਰਤਾ, 9000 ਬਾਈ ਨੂੰ ਆਪਾਂ ਨੇ ਕੈਸ਼ ਦੇ ਦੇਣਾ। ਤੇ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ। ਵੀਰਾ ਕਿੱਧਰ ਆ? ਆ ਜਾ ਵੀਰੇ ਉਰੇ ਨੂੰ।
28, 28 ਵੀਰ, 28, 28।
28, 28, 16, ਤਾਂ 16 ਛੀਕਾ ਹਸਲ 58, ਆ 56।
56 ਨੂੰ 26 ਨਾਲ ਕਰ।
ਪਹਿਲਾਂ ਉਰੇ ਨੂੰ ਆ ਜਾਓ। ਇਹ ਤਾਂ ਬਾਈ ਤਾਂ ਹੋਰੇ ਪਾਸੇ ਲੈ ਗਿਆ। ਪਹਿਲਾਂ ਮੈਂ ਤੁਹਾਡਾ ਪਹਿਲਾਂ ਹਿਸਾਬ ਕਰ ਦਈਏ। ਤੇ ਆਹ ਗਿਣੋ ਜੀ, 10,000 ਤੁਹਾਡੇ ਬੰਦੇ ਨੂੰ ਮੈਂ ਪਾ ਦਿੱਤਾ, ਤੁਹਾਡੀ ਗੱਲ ਹੋ ਗਈ। 10,500, ਸੌਰੀ। ਤੇ ਆਹ ਗਿਣੋ।
9 ਹੈ।
10.5 ਮੈਂ ਉਹਨੂੰ ਪਾ ਤਾ।
ਠੀਕ ਹੈ।
ਕਿੰਨਾ ਹੋ ਗਿਆ ਭਲਾ? 10.5 ਔਰ 9?
ਪੂਰੇ ਹੋ ਗਏ।
19.5? ਇੰਨੇ ਹੀ ਤੇ ਨਾ? ਓਕੇ ਨਾ ਕੰਮ ਆਪਣਾ ਹਿਸਾਬ ਕਿਤਾਬ ਕਲੀਅਰ ਹੈ ਤਾਂ ਹੁਣ ਪੁੱਛ ਲਿਓ ਜੀ। ਚਲੋ ਜੀ, ਠੀਕ ਹੈ ਜੀ, ਬਾਕੀ ਹੁਣ ਇੱਟ ਲੱਗ ਚੁੱਕੀ ਆ ਤੇ ਬਾਕੀ ਹੁਣ ਮਿਲਦੇ ਆਪਾਂ ਤੁਹਾਨੂੰ ਹੁਣ ਕਿਸੇ ਹੁਣ ਅਗਲੇ ਬਲੌਗ ਦੇ ਵਿੱਚ ਹੀ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾਂ ਵਿੱਚ ਰੱਖੇ।
ਦੇਖੋ ਜੀ ਮਾੜਾ।